ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਬਹੁਤ ਵਧੀਆ ਕਾਰ ਸਾਡੇ ਕੋਲ ਆਈ ਹੋਈ ਆ ਕਰੇਟਾ ਇਸ ਟਾਈਮ। 2018 ਮਾਡਲ ਗੱਡੀ ਤੁਸੀਂ ਦੇਖ ਰਹੇ ਹੋ, ਸਾਹਮਣੇ ਖੜੀ ਆ ਤੁਹਾਡੇ। SX optional model ਦੇ ਵਿੱਚ ਗੱਡੀ ਆ, ਪੰਜਾਬ ਦਾ ਨੰਬਰ ਹੈ ਤੇ ਪਹਿਲੇ ਨਾਂ ਦੀ ਕਾਰ ਹੈ। ਨਿਊ ਸ਼ੇਪ ਚ ਆ, ਜਿਹੜੀ ਨਵੀਂ ਜਾਲੀ, ਵੱਡੀ ਜਾਲੀ ਦੇ ਵਿੱਚ ਆਈ ਆ। ਤੇ ਅਲਾਏ ਵਗੈਰਾ ਦੇਖੋ ਕੰਪਨੀ ਦੇ ਪਏ ਹੋਏ ਨੇ, 80% ਟਾਇਰ। ਗੱਡੀ ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਕਾਰ ਹੈ। ਬਸ ਆਹ ਸਕ੍ਰੈਚ ਜਿਹਾ ਇੱਕ ਛੋਟਾ ਜਿਹਾ ਪਿਆ ਹੋਇਆ, ਕੋਈ ਨਹੀਂ, ਇਹ ਵੀ ਅਸੀਂ ਸੈੱਟ ਕਰਾ ਲਾਂਗੇ। SX optional model ਦੇਖੋ, ਪਿੱਛੇ ਵਾਈਪਰ, ਡੀਫੌਗਰ, ਬੈਕ ਕੈਮਰਾ, ਮਤਲਬ ਹਰ ਚੀਜ਼ ਗੱਡੀ ਦੇ ਵਿੱਚ ਲੋਡਡ ਹੈ। ਔਰ ਗੱਡੀ ਦਾ ਇੰਟੀਰੀਅਰ ਦੇਖੋਗੇ, ਇੰਟੀਰੀਅਰ ਬਹੁਤ ਬਹੁਤ ਹੀ ਪਿਆਰਾ। ਵਿੱਚ ਨੈਵੀਗੇਸ਼ਨ ਸਿਸਟਮ ਲੱਗਿਆ ਹੈਗਾ ਤੇ ਮੋਬਾਈਲ ਚਾਰਜਰ, ਵਾਈਫਾਈ ਵਾਲਾ ਮੋਬਾਈਲ ਚਾਰਜਰ ਵਿੱਚ ਲੱਗਿਆ ਹੋਇਆ, ਗੇਅਰ ਲੌਕ ਲੱਗਿਆ ਹੋਇਆ, ਸਟੀਅਰਿੰਗ ਕੰਟਰੋਲ ਤੇ ਸੀਟ ਕਵਰ ਵਗੈਰਾ ਤਾਂ ਬਾਹਲੇ ਸੋਹਣੇ ਨੇ। ਆਟੋ ਫੋਮ ਦੇ ਸੀਟ ਕਵਰ ਪਏ ਨੇ, ਦੇਖੋ ਨਾ, ਬਹੁਤ ਵਧੀਆ ਸੀਟ ਕਵਰ ਪਏ ਨੇ। ਤੇ ਕੰਡੀਸ਼ਨ ਵਾਈਜ਼ ਮਤਲਬ ਹੈਗੀ ਆ ਬਿਲਕੁਲ ਨਵੀਂ ਕਾਰ, ਇੱਕ ਦੋ ਪੀਸ ਪੇਂਟ ਮੰਨ ਕੇ ਆ ਜਿਓ। ਤੇ ਪ੍ਰੋਜੈਕਟਰ ਲਾਈਟਾਂ ਦੇ ਵਿੱਚ ਆ। ਫਰੰਟ ਦੇਖੋ, ਐਨ ਭਰਿਆ ਭਰਿਆ ਪਿਆ ਪੂਰਾ। ਫਾਈਨੈਂਸ ਫੈਸਿਲਿਟੀ ਤੁਹਾਨੂੰ ਇਸ ਗੱਡੀ ਤੇ 90% ਮਿਲ ਜੂਗੀ। ਤੇ ਗੱਡੀ ਦਾ ਜਿਹੜਾ ਰੇਟ ਆ, ਉਹ ਹੈਗਾ ਜੀ 8,75,000 ਰੁਪਈਆ। ਤੇ ਆ ਜਾਓ ਬ੍ਰਾਂਚ ਸੰਗਰੂਰ।